ਗਲੀ ਦਾ ਹਾਲ ਦੇਖੋ, ਗਲੀ ਦਾ ਤੇ ਹਾਲ ਬਹੁਤਾ ਹੀ ਹੋ ਗਿਆ ਨਾ। ਪਰ ਬੜੇ ਦਿਨਾਂ ਦਾ ਰੱਬ ਵੀ ਘੁੱਟਿਆ ਵੱਟਿਆ ਸੀ ਤੇ ਇਹਨੇ ਭੜਾਸ ਕੱਢਣੀ ਸੀ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਤੁਹਾਡਾ ਕੀ ਹਾਲ? ਆਸ ਕਰਦੀ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਫਰੈਂਡ, ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਦਿਖਾਇਆ ਹੈ ਬਾਰਿਸ਼, ਕਿਉਂਕਿ ਇਸ ਤੋਂ ਬਾਅਦ ਅਗਲੇ ਦਿਨ ਹੋਈ ਸੀ ਬਾਰਿਸ਼ ਦੀ ਮੈਂ ਕਲਿੱਪ ਲਗਾ ਦਿੱਤੀ ਅੱਗੇ। ਤੇ ਇੱਧਰ ਮੈਂ ਤੁਹਾਨੂੰ ਦਿਖਾ ਰਹੀ ਹਾਂ, ਟਾਈਮ ਹੈ ਸਵੇਰ ਦਾ। ਸਵੇਰੇ ਤਾਂ ਇੰਨੇ ਜ਼ਿਆਦਾ ਕੰਮ ਹੁੰਦੇ ਨੇ, ਸਮਝ ਹੀ ਨਹੀਂ ਕੁਛ ਲੱਗਦੀ। ਕਿਸੇ ਵੇਲੇ ਤਾਂ ਨਾ ਪਹਿਲਾਂ ਮਿੰਟ ਕੁ ਬੈਠ ਜਾਈਦਾ, ਜੋ ਬੱਚਾ ਸਕੂਲ ਘਲਾਈਦਾ, ਕੀ ਕਰੀਏ, ਫਿਰ ਹਾਰ ਕੇ ਉੱਠਣਾ ਹੀ ਪੈਂਦਾ, ਕਰਨੇ ਪੈਂਦੇ ਨੇ। ਇਹ ਆ ਮੌਸਮ ਨਾ ਤੇ ਜ਼ਿਆਦਾ ਗਰਮੀ ਸੀ ਤੇ ਬੱਦਲਵਾਰੀ ਜਿਹੀ ਹੋਈ ਸੀ ਤੇ ਠੀਕ ਠਾਕ ਹੀ, ਜਿਸ ਤਰ੍ਹਾਂ ਕਿ ਹਵਾ ਤਾਂ ਨਹੀਂ ਸੀ ਚੱਲਦੀ, ਪਰ ਜ਼ਿਆਦਾ ਹੁਮਸ ਵੀ ਨਹੀਂ ਸੀ। ਇੱਧਰ ਮੈਂ ਆ ਗਈ ਹਾਂ ਬਾਹਰ ਤੇ ਗੁਰਭੇਜ ਪਾ ਰਹੇ ਨੇ ਪੱਠੇ ਤੇ ਇੱਕ ਅੱਜ ਅਸੀਂ ਛਾਂਗਣੇ ਨੇ ਬੂਟੇ। ਦੇਖਿਓ ਤੇ ਕਰਿਓ ਫੁੱਲ ਇੰਜੋਏ ਵਲੌਗ। ਜੇ ਤੁਹਾਨੂੰ ਵਧੀਆ ਲੱਗਦਾ ਤੇ channel subscribe, video like and share ਜ਼ਰੂਰ ਕਰਨਾ। ਮੈਂ ਹਰ ਵੀਡੀਓ 'ਚ ਕਹਿੰਦੀ ਪਲੀਜ਼ ਇੱਕ ਲਾਈਕ ਜ਼ਰੂਰ ਕਰਿਆ ਕਰੋ। ਬਹੁਤਾ ਨਹੀਂ, ਇੱਧਰ ਦਿਖਾ ਰਹੀ ਹੈ ਤੁਹਾਨੂੰ ਮੌਸਮ।
ਬੱਦਲ ਹੋਇਆ ਮੌਸਮ ਹੁਣ ਵਾਹਵਾ ਦਿਨਾਂ ਦਾ ਠੀਕ ਜਿਹਾ ਹੀ ਹੈ। 5-6 ਦਿਨ ਹੋ ਗਏ ਵਧੀਆ ਚੱਲਣ ਡਿਆ। ਹੁਣ ਮੈਂ ਕਰਾਂਗੀ ਸਾਫ਼ ਸਫਾਈ। ਪਹਿਲਾਂ ਕਰਾਂਗੀ ਪੋਰਚ ਸਾਫ਼, ਫਿਰ ਵਿਹੜਾ ਤੇ ਮੱਝਾਂ ਵਾਲਾ, ਇੰਨਾ ਕੁ ਕੰਮ ਕਰਦੇ ਆ, ਫਿਰ ਤੁਹਾਨੂੰ ਮਿਲਦੇ ਆ।
ਕਿਉਂਕਿ ਠੰਡੇ ਠੰਡੇ ਵਿਹੜੇ ਸਾਫ਼ ਹੋ ਜਾਣ।
ਰਸੋਈ ਦਾ ਦਿਖਾ ਦਈਏ ਉਹ ਵੀ ਦੱਸ
7 ਵਜੇ ਦਾ ਟਾਈਮ ਹੁੰਦਾ ਹੈ ਤੇ ਸਾਰਾ ਦਿਨ ਫਿਰ ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਹੈ ਤੇ ਦਿਨੇ ਨਹੀਂ ਹੁੰਦੇ ਇਹ ਚੁੱਕੇ ਚੱਲ। ਵਿਹੜੇ ਜਦੋਂ ਵੀ ਸਾਫ਼ ਕਰਨੇ, ਸਵੇਰੇ ਸਵਖਤੇ ਹੀ ਕਰਨੇ ਪੈਂਦੇ ਨੇ। ਅਜੇ ਤਾਂ ਮੈਂ ਫਿਰ ਵੀ 7 ਵਜੇ ਕਰਦੀ, ਕਈ ਬੀਬੀਆਂ ਤੇ ਨਾ ਐਵੇਂ ਕੀ 5 ਵਜੇ ਉੱਠ ਕੇ ਕਰ ਲੈਂਦੇ ਨੇ। ਚਲੋ ਆਪਾਂ ਤੇ ਬੱਚੇ ਨੂੰ ਸਕੂਲ ਘਲਾ ਕੇ ਫੇਰ ਹੀ ਮੈਂ ਕਰਨੇ ਹੁੰਦੇ ਨੇ, ਕਿਉਂਕਿ ਮੈਂ ਉੱਠ ਕੇ ਹੋਰ ਕਈ ਕੰਮ ਹੋ ਜਾਂਦੇ ਨੇ। ਇੱਧਰ ਦੇਖੋ, ਮੱਝਾਂ ਵੱਲ ਹੋ ਗਈ ਹੈ ਸਫਾਈ, ਗੋਹਾ ਕਰਤਾ ਇਕੱਠਾ। ਤੇ ਇੱਧਰ ਮੈਂ ਲਾ ਰਹੀ ਹਾਂ ਪੋਰਚ ਝਾੜੂ। ਝਾੜੂ ਵੀ ਸਾਡਾ ਨਵਾਂ ਲਿਆਉਣ ਵਾਲਾ, ਵਿਚਾਰਾ ਹੋਰ ਤਰ੍ਹਾਂ ਦਾ ਹੋਇਆ ਹੈ। ਤੇ ਮੋਪ ਲਿਆਂਦਾ ਨਿਊ, ਹੁਣ ਝਾੜੂ ਵੀ ਲਿਆਵਾਂਗੇ, ਕੋਈ ਨਹੀਂ। ਪਹਿਲੋਂ ਕਰਾਂਗੀ ਪੋਰਚ ਤੇ ਫਿਰ ਕਰਾਂਗੀ ਵਿਹੜੇ। ਇੱਧਰ ਅਸੀਂ ਕਰ ਲਏ ਨੇ, ਨਾਲ ਹੀ ਕਲਿੱਪ ਲਾਤੀ, ਜਿਹੜੇ ਕਰ ਲਏ ਨੇ ਤੁਹਾਨੂੰ ਦਿਖਾ ਰਹੀ ਹਾਂ। ਦੇਖ ਸਕਦੇ ਜੇ ਸਾਰੇ ਮੱਝਾਂ ਵੱਲ ਵੀ ਕਰ ਲਿਆ, ਕੱਚਾ ਵੀ ਕਰ ਲਿਆ, ਵਿਹੜਾ ਵੀ ਕਰ ਲਿਆ, ਪੋਰਚ ਵੀ ਕਰ ਲਿਆ। ਤੇ ਹੁਣ ਅਸੀਂ ਇਹ ਚੋਣਗੇ ਮੱਝਾਂ ਤੇ ਮੈਂ ਸਾਂਭਾਂਗੀ ਦੁੱਧ ਤੇ ਫਿਰ ਬਣਾਵਾਂਗੇ ਦੂਜੀ ਚਾਹ। ਸਾਡਾ ਸਵੇਰੇ ਪਹਿਲੋਂ ਇਹ ਮੇਨ ਕੰਮ ਹੁੰਦਾ ਹੈ।
ਇੱਧਰ ਮੈਂ ਕੱਪੜੇ ਧੋ ਲਏ ਸੀ ਹੱਥ ਨਾਲ ਹੀ, ਕਿਉਂਕਿ ਸਰਫ ਹੈ ਨਹੀਂ। ਇੱਧਰ ਇਹ ਲੱਗ ਪਏ ਕਿਚਨ ਗਾਰਡਨ ਸਾਫ਼ ਕਰਨ, ਤੇ ਕਿਉਂਕਿ ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ ਸਾਡੇ, ਹੋ ਰਹੇ ਸੀ ਫਲ ਖਰਾਬ, ਜਿਹਦਾ ਕਰਕੇ ਅਸੀਂ ਭਿੰਡੀਆਂ ਦਿੱਤੀਆਂ ਪੱਟ। ਤੇ ਇਹ ਹੋਰ ਵੀ ਅੰਗੂਰਾਂ ਦੀ ਵੇਲ ਵੀ ਦੇਣੀ ਹੈ ਲਾ। ਦੇਖ ਸਕਦੇ ਅੰਗੂਰ ਇੰਨੇ ਜ਼ਿਆਦਾ ਖਰਾਬ ਲੱਗੇ ਨਾ, ਕਾਲੇ ਹੀ ਹੋ ਗਏ। ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ, ਕੋਈ ਫਲ ਨਹੀਂ ਐਤਕੀ ਆਪਾਂ ਜਿਹੜਾ ਅੰਗੂਰਾਂ ਦਾ ਖਾਧਾ ਹੋਏਗਾ, ਸਭ ਮਾੜੇ ਫਲ। ਹੁਣ ਕੱਟ ਦੇਣੀ, ਆਪੇ ਸੁੱਕਦੀ ਰਹੇਗੀ। ਐਲੋਵੇਰਾ ਬਹੁਤ ਜ਼ਿਆਦਾ ਲੱਗੀ, ਫਿਰ ਮੈਂ ਕਦੇ ਵਰਤੀ ਨਹੀਂ। ਹੁਣ ਠੀਕ ਹੈ, ਮੈਂ ਚਾਹ ਧਰਦਾ। ਬਾਹਰ ਦਾ ਕਰ ਆਈ, ਅੰਦਰਾਂ ਦਾ ਅਜੇ ਉਤਰਾ ਪਿਆ ਹੈ। ਚਾਹ ਧਰਦੀ ਹਾਂ। ਦੁੱਧ ਲਿਆ ਚੋ ਤੇ ਦੁੱਧ ਕੱਢਾਂਗੀ ਤੇ ਧੋ ਕੇ ਦੁੱਧ ਕੱਢਦੀ ਤੇ ਰਸੋਈ ਦਾ ਹਾਲ ਵੀ ਦੇਖ ਲਓ। ਸਾਰੇ ਕੰਮ ਛੱਡ ਗਏ ਹਾਂ। ਪਹਿਲਾਂ ਹੁਣ ਬਣਾਵਾਂਗੇ ਚਾਹ, ਫਿਰ ਕੁਛ ਕਰਾਂਗੇ। ਚਾਹ ਧਰਤੀ, ਇੱਧਰ ਖਲਾਰੇ ਥੋੜ੍ਹੇ ਬਹੁਤੇ ਚੁੱਕਦੇ ਆ, ਫਿਰ ਚੁੱਕਾਂਗੇ। ਚਾਹ ਪੀ ਲਈਏ। ਤੇ ਚਾਹ ਬਣਦੀ ਹੈ, ਮੈਂ ਭਾਂਡੇ ਧੋ ਲਾਂ ਤੇ ਸਲੈਬ ਸਾਫ਼ ਕਰ ਲਾਂ, ਫਿਰ ਇਸ ਤੋਂ ਬਾਅਦ ਅਸੀਂ ਕਰਾਂਗੇ ਘਰ ਦੀ ਦੂਜੀ ਕਲੀਨਿੰਗ। ਉਹ ਨੇ ਮੇਰਾ ਸਫਾਈ। ਸਲੈਬ ਸਾਫ਼ ਕਰਕੇ ਭਾਂਡੇ ਧੋ ਲਏ, ਬਾਕੀ ਕੰਮ ਕਰਾਂਗੇ ਬਾਅਦ 'ਚੋਂ, ਤਾਂ ਜੋ ਅਸੀਂ ਅੰਦਰ ਸਾਫ਼ ਕਰਕੇ ਫਿਰ ਲਾਵਾਂਗੇ ਰੋਟੀ। ਸਬਜ਼ੀ ਸਾਡੀ ਰਾਤ ਦੀ ਬਣੀ ਹੈ ਆਲੂਆਂ ਦੀ। ਫੁਲਕੇ ਲਾਣੇ, ਆਟਾ ਗੁੱਝਾ ਹੈ, ਦਹੀਂ ਬਣਿਆ ਹੈ। ਚਾਹ ਨੂੰ ਅਜੇ ਉਬਾਲਾ।
ਸਵੇਰੇ ਜਦੋਂ ਅਸੀਂ ਦੂਜੀ ਚਾਹ ਪੀ ਲੈਂਦੇ ਨੇ, 8 ਕੁ ਵਜੇ ਦਾ ਟਾਈਮ ਹੋ ਜਾਂਦਾ, ਉਹਦੇ ਬਾਅਦ 'ਚੋਂ ਮੈਂ ਅੰਦਰ ਸਾਰੇ ਖਿਲਾਰੇ ਚੁੱਕ ਕੇ, ਬੈੱਡਸ਼ੀਟ ਵਿਛਾ ਕੇ, ਇਹ ਚੇਂਜ ਕਰਨੀ ਆ, ਕੱਲ੍ਹ ਕਰਾਂਗੇ। ਅਤੇ ਸਾਰੇ ਹੀ ਮੈਂ ਲਾ ਲਾਂਗੀ ਝਾੜੂ। ਆ ਦੇਖ ਸਕਦੇ ਹੋ ਤੁਸੀਂ, ਸਵੇਰ ਸਵੇਰ ਦਾ ਕੰਮ ਆ ਡੇਲੀ ਦਾ। ਥੋੜ੍ਹਾ ਜਿਹਾ ਟਾਈਮ ਅਦਲਾ ਬਦਲੀ ਹੋ ਜਾਂਦੀ ਹੈ ਅਤੇ ਪਰ ਸਵੇਰ ਦਾ ਕੰਮ ਸੇਮ ਇਹੋ ਰਹਿੰਦਾ ਹੈ। ਆਹ ਦੇਖੋ, ਅੰਦਰ ਸਾਫ਼ ਹੋ ਚੁੱਕਾ ਹੈ। ਕੱਲ੍ਹ ਬੈੱਡਸ਼ੀਟ ਚੇਂਜ ਕਰਾਂਗੀ, ਨਾਲੇ ਉਹ ਵੀ ਵੀਡੀਓ ਸ਼ੇਅਰ ਕਰਾਂਗੀ। ਇੱਧਰ ਮੈਂ ਦਿਖਾ ਰਹੀ ਹਾਂ। ਹੁਣ ਲੋਬੀ ਸਾਰੀ ਮੇਰੇ ਖਿਆਲ ਹੋ ਗਈ ਹੈ ਕਲੀਨਿੰਗ। ਲਾ ਲਿਆ ਸੱਚ ਮੈਂ ਝਾੜੂ।
ਔਰ ਦਾ ਸੁੱਖ ਹੁੰਦਾ, ਤੁਸੀਂ ਮੀਂਹ ਦਾ ਆਨੰਦ ਪੂਰਾ ਲੈ ਸਕਦੇ ਜੇ। ਅਜੇ ਦਿਨ ਚ ਨੇ ਆਉਣਾ 2:30 ਵਜੇ।